ਪਹਿਲਾਂ ਓਪੀਡੀ ਚ ਲਾ ਲਓ ਬੇਟਾ।
ਤੁਸੀਂ ਪਰਸੋਤਮ, ਕਿਵੇਂ ਪਤਾ ਲੱਗ ਗਿਆ ਤੁਹਾਨੂੰ?
ਇਹ ਮੈਨੂੰ ਲੱਗਦਾ ਇੱਥੇ ਹੀ ਫਿਰਦੇ ਰਹਿੰਦੇ ਆ।
ਇੱਥੇ ਨਿਕਲਦੇ ਨੇ ਗੱਲਾਂ ਬਾਤਾਂ।
ਕਿੱਥੇ? ਹਾਂ ਡਾਕਟਰ ਸਾਹਿਬ, ਕੀ ਹਾਲ ਚਾਲ ਹੈ? ਕਦੋਂ ਕੀਤਾ ਜੁਆਇਨ ਤੁਸੀਂ?
ਸਰ, 1.5 ਮਹੀਨਾ ਹੋ ਗਿਆ।
ਤੁਹਾਡੇ ਕੋਲੇ ਕਿਹੜੇ ਕਿਹੜੇ ਸਪੈਸ਼ਲਿਸਟ ਹੈਗੇ ਆ ਹੁਣ?
ਸਾਡੇ ਕੋਲ ਆਲਮੋਸਟ ਸਾਰੇ ਹੈਗੇ। ਸਰਜਨ ਨਹੀਂ ਸੀਗੇ 2 ਦਿਨ, ਸੀਐਸ ਸਰ ਨੇ ਲਗਾ ਦਿੱਤੇ ਆਪਣੇ ਕੋਲ।
ਅੱਛਾ, ਤੇ ਗਾਇਨੋਕੋਲੋਜਿਸਟ ਇੱਕ ਹੈ ਕਿ ਦੋ ਹੈ?
ਗਾਇਨੋਕੋਲੋਜੀ ਸਰ ਇੱਕ ਬੌਂਡਡ ਹੈਗੇ ਆ, ਬਟ ਫਿਰ ਵੀ ਇੱਕ ਦਿਨ ਲਗਾਤੇ, ਇੱਕ ਦਿਨ ਨਾਭਾ ਤੋਂ ਲਗਾਤੇ, ਇੱਕ ਦਿਨ ਲਈ ਪ੍ਰੀਵੀਅਸ ਟੂ ਸਰਜਰੀ ਵਗੈਰਾ ਲਈ ਕਰਨ ਲਈ।
ਹਾਂ ਹਾਂ
ਜਿਹੜੇ ਬੌਂਡਡ ਹੈਗੇ ਆ ਸਰ, ਉਹ ਕਰ ਲੈਂਦੇ ਆ।
ਕਰ ਲੈਂਦੇ ਆ?
ਹਾਂਜੀ, ਕਰ ਲੈਂਦੇ।
ਕੌਣ ਹੈ ਬੌਂਡਡ?
ਬੌਂਡਡ ਡਾਕਟਰ ਰੀਚਾ ਹੈ।
ਅੱਛਾ, ਕਿੱਥੋਂ ਦੇ ਆ ਉਹ?
ਉਹ ਪਟਿਆਲੇ ਤੋਂ ਹੀ ਹੈ।
ਅੱਛਾ, ਚਲੋ, ਮਤਲਬ ਫਿਰ ਰਾਤ ਨੂੰ ਨਹੀਂ ਹੁੰਦੀ ਤੁਹਾਡੇ? ਜੀ, ਓਕੇ। ਕੋਈ ਪੈਨਲ ਹੋਣ ਲਈ ਤਿਆਰ ਹੈ ਤੁਹਾਡੇ ਲੋਕਲ ਬੰਦਾ ਜੀ? ਸਤਿ ਸ਼੍ਰੀ ਅਕਾਲ ਭਾਈ, ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ? ਹੈ?
ਚਿਰ ਹੋ ਗਿਆ ਜੀ, ਘੰਟਾ ਸਾਰਾ ਹੋ ਗਿਆ।
ਘੰਟਾ ਹੋ ਗਿਆ? ਇਹ ਡਾਕਟਰ ਸਾਹਿਬ, ਇਹ ਕਹਿੰਦੇ ਘੰਟਾ ਹੋ ਗਿਆ ਇਹਨੂੰ, ਪਰਚੀ ਬਣਾਉਣ ਨਹੀਂ।
ਲਾਈਨ ਚ ਹੁਣ ਕਦੋਂ ਦੇ ਖੜੇ ਹੋਏ ਆ?
ਕਿੰਨੀ ਦੇਰ ਤੋਂ ਖੜੇ ਬੇਟੇ ਤੁਸੀਂ?
ਖੜੇ ਆ।
ਹੁਣੇ ਆਏ ਹੋ? ਚਲੋ, ਮੈਂ ਘੰਟਾ ਤਾਂ ਨਹੀਂ ਆਏ ਹੋ?
10 ਮਿੰਟ ਹੋ ਗਏ।
10 ਕੁ ਮਿੰਟ ਹੋਏ ਆ। ਕਿੰਨੇ ਕਾਊਂਟਰ ਹੈ ਜੀ ਤੁਹਾਡੇ ਕੋਲ?
ਚਾਰ ਕਾਊਂਟਰ ਹੈ।
ਦੋ ਹੀ ਚੱਲ ਰਹੇ ਨੇ?
ਇੱਕ ਰਸੀਦ ਵਾਲਾ ਕਾਊਂਟਰ ਹੈ, ਇੱਕ ਆਯੁਸ਼ਮਾਨ ਵਾਲਾ ਹੈ, ਬਾਕੀ ਚਾਰ ਕਾਊਂਟਰ ਹੈਗੇ ਸਰ।
ਇੰਨੀ ਦੇਰ ਤਾਂ ਨਹੀਂ ਲੱਗਣੀ ਸੀ। ਸੀਨੀਅਰ ਸਿਟੀਜ਼ਨ ਦਾ ਕਿਹੜਾ? ਇਹ ਜਿਵੇਂ ਬਜ਼ੁਰਗ ਖੜੇ ਆ ਵਿੱਚ, ਉਹਨਾਂ ਦਾ ਅਲੱਗ ਨਹੀਂ ਹੈ?
ਹਾਂਜੀ ਸਰ, ਅਲੱਗ ਹੈਗਾ, ਇਹਨਾਂ ਦੀ ਸਾਈਡ ਤੇ ਹੁੰਦਾ।
ਨਹੀਂ, ਫਿਰ ਲਿਖਿਆ ਨਹੀਂ ਨਾ ਤੁਸੀਂ ਉੱਥੇ। ਹਾਂਜੀ।
ਦੋ ਪਰਚੀਆਂ ਦੇ ਕਾਊਂਟਰ ਸੇ, ਇੱਕ ਕੈਸ਼ ਕਾਊਂਟਰ ਹੈ।
ਤੁਹਾਡੇ ਕੋਲੇ ਨਰਸਿੰਗ ਸਟੂਡੈਂਟ ਨਹੀਂ ਆਉਂਦੇ?
ਸਰ, ਵਿੱਚੋਂ ਐਗਜ਼ਾਮ ਵਗੈਰਾ ਹੈਗੇ ਨਾ, ਉਹ ਨਹੀਂ ਆਉਂਦੇ।
ਨਹੀਂ, ਉਹਨਾਂ ਦੀ ਡਿਊਟੀ ਲਗਾਇਆ ਕਰੋ। ਜਿਹਨਾਂ ਦੇ ਸਾਰਿਆਂ ਦੇ ਐਗਜ਼ਾਮ ਇਕੱਠੇ ਨਹੀਂ ਹੁੰਦੇ, ਉਹਨਾਂ ਨੂੰ ਕਹੋ ਜੀ ਉਹਨਾਂ ਦਾ ਸਾਰਾ ਸਾਰਾ ਕੰਮ ਕਰਕੇ, ਤਾਂ ਕਿ ਉਹ ਜਿਹੜਾ ਉਹਨੇ ਸਿਰਫ ਆਨਲਾਈਨ ਕਰੀ ਜਾਵੇ ਜੀ, ਉਹ ਅੰਦਰ ਬਾਹਰ ਲਾ ਦਿਓ ਉਹਨਾਂ ਦਾ। ਮਤਲਬ ਇੱਥੇ 10 ਮਿੰਟ ਤੋਂ ਜ਼ਿਆਦਾ ਨਹੀਂ ਟਾਈਮ ਲੱਗਣਾ ਚਾਹੀਦਾ ਬੰਦੇ ਨੂੰ, ਮਤਲਬ it should not be more than 10 minutes ਜੀ। ਹਾਂ। ਇਸ ਤੋਂ ਬਾਅਦ ਓਪੀਡੀ ਕਿੱਥੇ ਹੈ ਤੁਹਾਡੀ? ਕਿੰਨੀ ਦੇਰ ਹੋਈ ਹੈ ਬੱਚੇ ਤੁਹਾਨੂੰ ਆਇਆ ਨੂੰ? ਕਿੰਨੀ ਕੁ ਦੇਰ ਹੋਈ ਹੈ ਇੱਥੇ ਆਇਆ ਨੂੰ? ਹੁਣੇ ਆਇਓ? ਹੁਣੇ ਆਇਓ? 10 ਕੁ ਮਿੰਟ ਹੀ ਲੱਗਦੇ ਆ, ਜ਼ਿਆਦਾ ਤਾਂ ਨਹੀਂ? ਅੰਦਰ ਦਵਾਈ ਦੇਣ ਵਾਲੇ ਕਿੰਨੇ ਬੰਦੇ ਆ?
ਤਿੰਨ ਬੰਦੇ।
ਹਾਂਜੀ?
ਤਿੰਨ ਬੰਦੇ।
ਅੱਛਾ।
ਤੁਸੀਂ ਅੱਗੇ ਕਿਉਂ ਜਾ ਰਹੇ ਹੋ? ਗੱਲ ਕਰਨ ਦਿਓ।
ਹਾਂ, ਕੋਈ ਨਹੀਂ।
ਤੁਸੀਂ ਅੱਗੇ
ਕੀ ਹੈ ਇਹਨਾਂ ਦਾ, ਕੀ ਹੈ ਵੀ?
ਸ਼ੂਗਰ ਹੈ।
ਤੁਸੀਂ ਦਿਖਾਣਾ ਹੈ ਜੇ?
ਹਾਂਜੀ।
ਅੱਛਾ, ਇੱਥੋਂ ਤਾਂ ਦਵਾਈ ਮਿਲਦੀ ਹੈ, ਉਧਰ ਜਾਓ ਬੇਟੇ। ਆਪਣੇ ਐਸਐਮਓ ਸਾਹਿਬ, ਇੱਥੇ ਨਾ ਤੁਹਾਡੇ ਨਰਸਿੰਗ ਸਟੂਡੈਂਟ ਹੋਣੇ ਚਾਹੀਦੇ। ਤੁਹਾਡਾ ਐਨਸੀਡੀ ਵਾਲੇ ਹੈ ਨਹੀਂ ਬੱਚੇ?
ਨਹੀਂ ਸਰ, ਨਰਸਿੰਗ ਸਟੂਡੈਂਟ ਕਾਫੀ ਟਾਈਮ ਤੋਂ ਆ ਨਹੀਂ ਰਹੇ, ਬਟ ਉਹਨਾਂ ਨੂੰ ਕਹਿ ਦਿੰਦੇ ਹਾਂ ਹੁਣ ਐਗਜ਼ਾਮ
ਨਹੀਂ।
ਨਹੀਂ, ਉਹ ਹੋਇਆ ਨਹੀਂ ਹੋਇਆ ਜੀ ਇੰਪਲੀ ਉਹਨਾਂ ਨਾ ਪੈਨਲ ਚ ਹੈ ਨਹੀਂਗਾ, ਜਿਹੜੇ ਉਰੇ ਕਾਲਜ ਆ ਜਿਹੜਾ ਬਣਿਆ ਨਰਸਿੰਗ ਕਾਲਜ ਆ।
ਸਰ, ਆਉਂਦੇ ਹੁੰਦੇ ਆ, ਵਿੱਚੋਂ ਕਈਆਂ ਦੇ ਨਾ ਸਮੈਸਟਰ ਖਤਮ
ਹੋਰ ਆ।
ਇੱਥੇ ਨਹੀਂ, ਕੋਈ ਗੱਲ ਨਹੀਂ ਜੀ, ਉਹਨਾਂ ਦੇ ਚਾਹੇ ਭਾਵੇਂ ਫਸਟ ਈਅਰ ਦੇ ਬੱਚੇ ਹੋਣ, ਇੱਥੇ ਬੈਠੇ ਹੋਣੇ ਚਾਹੀਦੇ ਆ। ਜਿਵੇਂ ਪੇਸ਼ੈਂਟ ਹੈ ਵਿਚਾਰੀ ਇੱਥੇ ਆ ਕੇ ਖੜ ਗਈ, ਉਹ ਉਹਨੂੰ ਦੱਸਣਾ, ਉਹਨੂੰ ਛੱਡ ਕੇ ਆਉਣਾ ਜੀ ਉਹਨੂੰ, ਮਤਲਬ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਾਉਣਾ, ਇੱਥੇ ਮੇਜ਼ ਲਾ ਦਿਓ, ਉਹਨਾਂ ਨੇ ਸਾਰਿਆਂ ਦਾ ਬੀਪੀ ਚੈੱਕ ਕਰਨਾ, ਠੀਕ ਹੈ ਜੀ, ਉਹਨਾਂ ਨੂੰ ਗਾਈਡ ਕਰਨਾ, ਪੁੱਛਣਾ ਕੀ ਤਕਲੀਫ ਹੈ, ਫਿਰ ਉਹਨਾਂ ਨੂੰ ਜਿਹੜਾ ਕਮਰਾ ਡਾਕਟਰ ਦੇ ਕਮਰੇ ਦੇ ਬਾਹਰ ਛੱਡ ਕੇ ਆਉਣਾ।
ਠੀਕ ਹੈ ਸਰ। ਠੀਕ ਹੈ ਸਰ, ਡਨ ਸਰ।
ਆਓ ਜੀ।
ਇੱਥੇ ਗੱਡੀ 2 ਮਿੰਟ।
ਹਾਂਜੀ।
ਪ੍ਰਸ਼ਾਦ ਆ ਕਰ ਲਈ।
ਆ ਕਰ ਲਈ।
ਮਾੜਾ ਜਿਹਾ ਕਰ ਲਈ।
ਇਹ ਮਤਲਬ ਮੈਂ ਆਈ ਵਾਰੀ ਦੱਸ ਕੇ ਜਾਂਦਾ ਜੀ, ਐਸਐਮਓ ਚੇਂਜ ਹੋ ਜਾਂਦਾ, ਫਿਰ ਉੱਥੇ ਦੀ ਉੱਥੇ ਦੀ ਗੱਲ ਹੈ ਜੀ। ਮਤਲਬ ਇਹਨਾਂ ਨੂੰ ਥੋੜਾ ਜਿਹਾ ਫਾਸਟ ਟਰੈਕ ਕਰੋ ਵੀ ਇਹਨੂੰ ਕਿੱਦਾਂ ਕਰ ਸਕਦੇ ਆ ਤੁਸੀਂ। You have to apply your mind. Online ਹੁੰਦੀ ਐਪਲੀਕੇਸ਼ਨ, ਪਰਚੀ ਬਣਦੀ ਹੈ ਕਿ ਨਹੀਂ?
ਹਾਂਜੀ, ਆਨਲਾਈਨ ਹੀ ਬਣਦੀ ਹੈ ਸਰ।
ਇਹਨਾਂ ਨੂੰ ਲੋਕਾਂ ਨੂੰ, ਬੰਦਿਆਂ ਨੂੰ ਪਤਾ ਹੈ?
ਹਾਂਜੀ ਸਰ, ਆਨਲਾਈਨ ਹੀ ਆ ਵਿਦ ਆਧਾਰ ਕਾਰਡ।
ਨਹੀਂ, ਉਹ ਤਾਂ ਹੈਗਾ, ਘਰੋਂ ਬਣਾ ਕੇ ਆ ਸਕਦਾ ਅਗਲਾ। ਆਨਲਾਈਨ ਦਾ ਮਤਲਬ ਵੀ ਘਰੋਂ ਪਰਚੀ ਬਣਾ ਕੇ ਆ ਜਾਏ ਆਪਣੀ, ਠੀਕ ਹੈ ਜੀ। ਇੱਥੇ ਸਿਰਫ ਐਂਟਰੀ ਕਰੇ। ਹਾਂਜੀ।
ਉਰੇ ਤੁਸੀਂ ਲਿਖਾਈ ਦਿਓ ਕਿਤੇ, ਲਿਖਾਈ ਦਿਓ, ਕੋਈ ਪੜ੍ਹਿਆ ਲਿਖਿਆ ਜਿਹੜਾ ਉਹ ਤਾਂ ਘੱਟੋ ਘੱਟ ਦੇਖ।
ਆਪ ਆਈਡੀ ਵਗੈਰਾ ਸਰ।
ਇੱਥੇ ਬੱਚੇ ਖੜੇ ਹੋਣੇ ਚਾਹੀਦੇ 8-10 ਇਹਨਾਂ ਨੂੰ ਅਸਿਸਟ ਕਰਨ ਵਾਸਤੇ। ਇੱਥੇ ਬਹਿਣ ਵਾਸਤੇ ਕੁਰਸੀਆਂ ਲਵਾਓ ਜੀ ਇੱਧਰ। ਠੀਕ ਹੈ ਜੀ, ਜਿਹੜਾ ਕੋਈ ਬਜ਼ੁਰਗ ਹੈ ਉੱਥੇ ਬਹਿ ਜਾਏ, ਉਹਨੂੰ ਕਹਿੰਦੇ ਅਸੀਂ ਤੇਰੀ ਐਂਟਰੀ ਕਰਾ ਦਿੰਦੇ ਹਾਂ, ਠੀਕ ਹੈ, ਜਾਂ ਉਹਦਾ ਅਟੈਂਡੈਂਟ ਕਰਾ ਦੇ ਜਾ ਕੇ।
ਅਬ ਡਾਕਟਰ ਸਾਰੇ ਹੈ ਜੀ ਅੱਜ ਸਾਰੇ?
ਚਲੋ, ਇੱਧਰ ਹੀ ਹੈ ਕਮਰੇ ਤੁਹਾਡੇ ਜ਼ਿਆਦਾ।
ਅੱਗੇ ਆ ਜਾਓ ਪਲੀਜ਼, ਲੇਡੀ ਦਾ ਸਮੱਸਿਆ ਐਕਚੁਅਲੀ ਪ੍ਰੋਬਲਮ ਤਾਂ ਅੱਗੇ।
ਹੈ ਜੀ।
ਉੱਥੇ ਗਏ ਨਹੀਂ ਵਾਲੀ ਕੀ ਪ੍ਰੋਬਲਮ ਹੈ ਸਾਡੇ ਕੋਲ ਮੇਨ ਤੋਂ
ਕੋਈ ਨਹੀਂ ਸਰ, ਇੱਦਾਂ ਹੀ ਜਾਵਾਂਗੇ ਸਾਰਿਆਂ ਦੇ। ਹੈ ਜੀ।
ਇੱਧਰ ਕੀ ਹੈ ਜੀ?
ਇੱਧਰ 8 ਨੰਬਰ
ਅੱਛਾ, ਮੈਡੀਸਨ ਵਾਲੇ ਉਹ ਦੂਜੇ ਨੇ ਜੀ।
ਤੁਹਾਡੇ ਕੋਲੇ ਮੈਡੀਕਲ ਅਫਸਰ ਕਿੰਨੇ ਜੀ? ਜੀਡੀਐਮਓ, ਜਨਰਲ ਡਿਊਟੀ ਵਾਲੇ, ਐਮਬੀਬੀਐਸ?
ਹਾਂਜੀ, 6 ਸਰ, ਦੋ ਉਹਨਾਂ ਚੋਂ ਆਪਣੇ ਡੀਐਨਬੀ ਲਈ ਜਾ ਰਹੇ।
ਅੱਛਾ ਜੀ, ਅੱਛਾ, ਡੀਐਨਬੀ ਲਈ ਕਿੱਥੇ ਜਾ ਰਹੇ ਹੋ?
ਸਰ, ਇੱਕ ਤਾਂ ਜਾ ਰਹੇ ਆਪਣੇ ਬਠਿੰਡੇ। ਗਾਇਨੀ ਚ ਜਾ ਰਹੇ ਆ।
ਓਕੇ, ਜ਼ਿਆਦਾ ਰਸ਼ ਇਹਨਾਂ ਕੋਲ ਹੋਏਗਾ ਨਾ ਮੈਡੀਸਨ ਵਾਲੇ।
ਇਹ ਮੈਡੀਸਨ ਕਿਹੜੀ?
ਇਹ ਇੱਧਰ ਮੈਡੀਸਨ 8 ਨੰਬਰ, ਇਹ ਹੱਡੀਆਂ।
ਇਹ ਹੱਡੀਆਂ ਵਾਲੇ।
ਇਹਨਾਂ ਕੋਲ ਆਉਂਗਾ ਜੀ, ਆਉਂਗਾ ਇਹਨਾਂ ਕੋਲ। ਕੀ ਨਹੀਂ ਹੈ ਡਾਕਟਰ ਉੱਥੇ? ਮੈਂ ਉੱਥੇ ਵੀ ਆ ਰਿਹਾ ਜੀ, ਤੁਹਾਡੇ ਕੋਲ ਆ ਰਿਹਾ। ਮੈਡੀਸਨ ਦਾ ਇੱਕੋ ਹੀ ਹੈ ਨਾ ਜੀ? ਤੁਸੀਂ ਦੇਖਦੇ ਹੋ ਪੇਸ਼ੈਂਟ ਕਿ ਨਹੀਂ? ਹਾਂਜੀ।
ਇਹ 9 ਵਜੇ ਤੇ ਖੜੇ ਆ ਕਹਿੰਦੇ।
ਅੱਛਾ, ਮੈਂ ਕਰਦਾ, ਆਓ।
ਕੋਈ ਨਾ, ਹੋਊਗਾ।
ਤੇ ਕਹਿ ਰਹੇ ਨੇ 2 ਘੰਟੇ ਹੋਰ ਖੜੇ ਨੇ। ਹਾਂਜੀ। ਨਹੀਂ ਸਰ, ਕੋਈ ਟੋਕਨ ਹੋਣਾ ਚਾਹੀਦਾ।
ਨਹੀਂ, ਮੈਂ ਉਹੀ ਦੇਖਿਆ ਜੀ, ਟੋਕਨ ਤੁਹਾਡਾ ਸਿਸਟਮ ਨਹੀਂ ਹੈ ਇੱਥੇ। ਟੋਕਨ ਸਿਸਟਮ ਸ਼ੁਰੂ ਕਰੋ, ਆ ਜਾਓ।
ਅੱਗੇ ਮੈਡੀਕਲ ਅਫਸਰ ਦੇ ਦਿਓ, ਠੀਕ ਹੈ ਜੀ। ਉਹ ਪੇਸ਼ੈਂਟ ਦੇਖੇਗਾ, ਇਹਨਾਂ ਨੂੰ ਦਿਖਾਏਗਾ, ਇਹਨਾਂ ਦੀ ਸਪੀਡ ਡਬਲ ਕਰ ਦਿਓ। ਨਾਲ ਇੰਟਰਨ।
ਚਲ ਆ ਮਾਤਾ ਗਈ ਆ, ਉਹਦਾ ਡਾਕਟਰ ਗਲ ਪਾਇਆ ਗਿਆ, ਉਹਦਾ ਪੁੱਛ ਲਓ।
ਨਹੀਂ ਨਹੀਂ, ਗੱਲ ਨਹੀਂ ਪੈਣਾ, ਕਿਉਂ ਵੀ ਗੱਲ ਨਹੀਂ ਪੈਣਾ ਵੀ ਕਿਸੇ ਦੀ। ਬਹੁਤ ਅਗਲੇ ਦੁਖੀ ਅੰਸੇ ਵਾਸਤੇ ਆਇਆ ਇੱਥੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਜੀ, ਉਰੇ ਆਓ ਐਸਐਮਓ ਸਾਹਿਬ। ਇੱਥੇ ਉਹ ਤੁਹਾਡੇ ਜਿਹੜਾ ਸਾਰਾ ਸਿਸਟਮ ਸਾਰੇ ਹਸਪਤਾਲਾਂ 'ਚ ਲੱਗਿਆ ਹੋਇਆ, ਕਾਊਂਟਰ ਲਾ ਦਿਓ, ਉਹਨਾਂ ਦਾ ਟੋਕਨ ਨੰਬਰ ਹੋਏਗਾ।
ਇੱਥੇ ਬੈਠਣ ਵਾਸਤੇ?
ਇੱਥੇ ਕੁਰਸੀਆਂ ਬਿਠਾ ਦਿਓ, ਜਿਹੜਾ ਆਂਦਾ ਆਰਾਮ ਨਾਲ ਬੈਠੇ।
ਬਸ ਗੱਲ ਮੁੱਕ।
ਠੀਕ ਹੈ ਜੀ, ਉਹ ਇੱਥੇ ਆਰਾਮ ਨਾਲ ਬੈਠੇ, ਉਹਦੀ ਜਦੋਂ ਵਾਰੀ ਆਵੇ ਅਗਲਾ ਅੰਦਰ ਜਾਵੇ।
10,500।
ਬਾਪੂ ਜੀ, ਬਾਪੂ ਜੀ, ਬਾਪੂ ਜੀ, ਬਾਪੂ ਜੀ, ਜੋ ਵੀ ਲੱਗਦਾ, ਮੈਂ ਕਹਿੰਦਾ 50,000 ਲੱਗੇ, ਕਰਾ ਕੇ ਦਿਆਂਗੇ। ਹੋਰ ਦੱਸੋ, ਅੱਗੇ ਹੁੰਦਾ ਸੀ ਪਹਿਲਾਂ ਤੁਹਾਡੇ ਮੰਤਰੀ ਆ ਤੁਰੇ ਫਿਰਦੇ ਸੀ ਕੋਈ, ਕਰ ਰਹੇ ਆ ਨਾ ਜੀ। ਤੁਹਾਨੂੰ ਤੁਹਾਨੂੰ ਪੁੱਛਣ ਆਏ ਆ।
ਇਹਨਾਂ ਨੂੰ ਉਹ ਕਰਾ ਦੀ। ਆਪਣਾ ਬੇਟਾ।
ਕਰਦੇ ਆ ਭਾਈ, ਵਧੀਆ ਸਿਸਟਮ ਬਣਾ ਕੇ ਦੇਾਂਗੇ ਜੀ, ਹੋਰ ਵਧੀਆ ਕਰਕੇ ਦੇਾਂਗੇ ਇਹਨੂੰ। ਆ ਲੱਗਿਆ ਹੋਇਆ ਤੁਹਾਡੇ ਇੱਧਰ ਆਹ ਜਿਹੜਾ ਟੋਕਨ ਵਾਲਾ, ਇੱਧਰ ਵੀ ਲੱਗਿਆ ਹੋਇਆ, ਚੱਲਦਾ ਨਹੀਂ ਪਿਆ ਇਹ। ਇਹਨੂੰ ਚਲਾਓ, ਇਹਨੂੰ ਚਲਾਓ। ਇੱਥੇ ਕੁਰਸੀਆਂ ਲਵਾ ਦਿਓ।
ਛੋਟੇ ਜਿਹੇ ਕੰਮ ਨੇ ਜੀ।
ਇੱਥੇ ਹੋਰ ਕੁਰਸੀਆਂ ਲਵਾ ਦਿਓ। ਇਹਨੂੰ ਉਹਦੇ ਪਿੱਛੇ ਨਾ ਲਵਾਓ, ਇੱਧਰ ਲਵਾਓ, ਕੱਢ ਕੇ ਇੱਧਰ ਲਵਾਓ, ਉਹਦੇ ਪਿੱਛੇ ਨਹੀਂ, ਜਾਂ ਡਾਕਟਰ ਦੀ ਤਖਤੀ ਇੱਧਰ ਕਰ ਦਿਓ।
ਇੱਥੇ ਲਵਾਓ।
ਇੱਕ ਚੀਜ਼ ਕਰੋ ਜੀ, ਠੀਕ ਹੈ? ਇਹ ਚੱਲਣੇ ਚਾਹੀਦੇ ਆ ਜੀ। ਹਾਂਜੀ, ਕੀ ਤਕਲੀਫ ਹੈ ਜੀ? ਹੈ ਕੋਈ ਨਹੀਂ, ਦੇਖੇਗਾ ਡਾਕਟਰ। ਬੈਠੋ, ਪਰਚੀ ਬਣੀ ਹੋਈ ਆ, ਬੈਠ ਜਾਓ ਆਰਾਮ ਨਾਲ, ਤੁਹਾਡੀ ਵਾਰੀ ਆਏਗੀ, ਤੁਹਾਨੂੰ ਦੱਸਿਆ ਜਾਏਗਾ।
ਪ੍ਰੋਬਲਮ ਕੀ ਹੈ?
ਇੱਥੇ ਨਾ ਨਰਸਿੰਗ ਸਟੂਡੈਂਟਸ ਲਾ ਦਿਓ।
ਅੱਛਾ।
ਉਹ ਮਤਲਬ they should be facilitated, ਮਤਲਬ ਪੇਸ਼ੈਂਟ ਨਾਲ ਗੱਲ ਕਰੀ ਚੱਲੇ, ਉਹਨਾਂ ਨੂੰ ਪੁੱਛ ਲਓ, ਮਤਲਬ ਇੰਨੇ ਚ ਬਹੁਤ ਹੁੰਦਾ। ਵਾਸ਼ਰੂਮ ਦੱਸ ਦਿਓ ਕਿੱਥੇ ਹੋਰ ਆ ਗਿਆ। ਜਿਵੇਂ ਹੁਣ
ਦਵਾਈ ਦਵੂਈ ਸਾਰੀ ਮਿਲਦੀ ਹੈ ਅੰਦਰੋਂ ਕਿ ਬਾਹਰੋਂ ਵੀ ਲੈਣੀ ਪੈਂਦੀ ਹੈ?
ਕਿੰਨੇ ਪੇਸ਼ੈਂਟ ਦੇਖਦੇ ਹੋ ਰੋਜ਼?
ਹਾਂਜੀ, ਸਾਰੇ ਅੰਦਰੋਂ ਮਿਲ ਜਾਂਦੀ ਹੈ।
100 ਹੋ ਜਾਂਦੇ। Physician, you are the only physician? ਅੱਛਾ, ਹੋਰ ਨਹੀਂ ਹੈ ਕੋਈ ਵੀ? ਚਲੋ।
ਤੁਸੀਂ ਬੀਬੀ, ਤੁਸੀਂ ਪਹਿਲਾਂ ਵੀ ਆਏ ਹੋ?
ਦਵਾਈ ਮਿਲਣ ਲੱਗ ਗਈ ਹੁਣ? ਮਿਲ ਗਈ ਦਵਾਈ ਸਾਰੀ ਮਿਲ ਗਈ ਹੈ ਨਾ? ਕੋਈ ਬਾਜ਼ਾਰੋਂ ਤਾਂ ਨਹੀਂ ਕਿਹਾ ਵੀ ਬਾਜ਼ਾਰੋਂ ਲਓ?
ਨਹੀਂ ਜੀ।
ਅੱਛਾ, ਟੈਸਟ ਵੀ ਅੰਦਰੋਂ ਹੁੰਦੇ ਆ?
ਹਾਂਜੀ, ਅੰਦਰ।
ਚਲੋ, ਇਹ ਤਾਂ ਫਰਕ ਹੈ ਜੀ। ਫਿਰ ਹੁਣ ਹੋਰ ਕਰਾਂਗੇ ਜੀ। ਹੁਣ ਦੇਖੋ, ਹੁਣ ਨਾ ਦਵਾਈਆਂ, ਪਹਿਲਾਂ ਦਵਾਈਆਂ ਨਹੀਂ ਮਿਲਦੀਆਂ ਸੀ, ਟੈਸਟ ਨਹੀਂ ਹੁੰਦੇ ਸੀ, ਮਰੀਜ਼ ਆਉਂਦੇ ਨਹੀਂ ਸੀ। ਹੁਣ ਮਰੀਜ਼ ਜ਼ਿਆਦਾ ਆਉਣ ਲੱਗ ਗਏ। ਚੰਗੀ ਗੱਲ ਹੈ, ਅਸੀਂ ਹੋਰ ਵਧੀਆ ਬੰਦੋਬਸਤ ਕਰ ਰਹੇ ਹਾਂ। ਠੀਕ ਹੈ ਜੀ, ਹਾਂ। ਇਹਨਾਂ ਦੇ ਇੱਥੇ ਬਹਿਣ ਦਾ ਕਰ ਦਿਓ ਐਸਐਮਓ ਸਾਹਿਬ। ਕੋਈ ਨਹੀਂ, ਕਰੋ ਤੁਸੀਂ, ਕਰੋ ਕਰੀਏ। ਇੱਥੇ ਹਿਸਟਰੀ ਲਿਖਣਗੇ, ਟੈਸਟ ਲਿਖਣਗੇ, ਉਹ ਸਿੱਖਣਗੇ, ਬੱਚੇ ਵੀ ਸਿੱਖਣਗੇ ਤੁਹਾਡੇ।
ਨੰਬਰ ਆ ਗਿਆ, ਉਹ ਟੋਕਨ ਵਾਈਜ਼ ਕੱਲਾ ਕੱਲਾ ਅੰਦਰ ਜਾਏ।
ਆ ਜਾਓ। ਕਹਿੰਦੇ ਜੀ ਉਹਨਾਂ ਨੂੰ ਕਰਕੇ ਨਾ ਆਪਾਂ ਉਹਨਾਂ ਨੂੰ ਪਾਰਟ ਟਾਈਮ ਇੱਥੇ ਰੱਖ ਲਾਂਗੇ ਵੀ ਅਗਲਾ ਇੱਥੇ ਆ ਕੇ ਦੇਖ ਲੇ ਪੇਸ਼ੈਂਟ ਨਾ। ਅਸੀਂ ਉਹਨਾਂ ਨੂੰ ਪੈਸੇ ਦੇਵਾਂਗੇ, ਨਾਲੇ ਕੰਮ ਕੰਮ ਕਰੇਗਾ, ਅਗਲੇ ਦਾ ਰੈਪੂਟੇਸ਼ਨ ਬਣੇਗਾ, ਜੇ ਕੋਈ ਇਮਾਨਦਾਰ ਬੰਦਾ ਹੋਵੇ ਕੰਮ ਕਰਨ ਵਾਲਾ।
ਪਹਿਲਾਂ ਨਾਲੋਂ ਤਾਂ ਬਹੁਤ ਸੁਧਾਰ ਹੋਇਆ ਜੀ ਸਰ।
ਹਾਂ, ਨਹੀਂ ਕਰ ਰਹੇ।
ਥੋੜੀ ਰਾਤ ਦੀ ਪ੍ਰੋਬਲਮ ਆ, ਰਾਤ ਦੀ ਪ੍ਰੋਬਲਮ।
ਨਹੀਂ, ਹੁਣ ਡਾਕਟਰ ਆ ਗਏ, ਹੁਣ ਇਹ ਤਾਂ ਵੀ ਡਾਕਟਰ ਨਹੀਂ ਆਏ ਨਹੀਂ ਹੋਏਗਾ। 6 ਡਾਕਟਰ ਲਾਏ ਆ ਜੀ, ਹੁਣ ਹੋਰ ਭੇਜਾਂਗੇ ਜੀ।
ਲੇਡੀਜ਼ ਇੱਧਰ ਹੀ।
ਇਹਨਾਂ ਕੋਲ ਹੈਗੇ 6 ਡਾਕਟਰ ਹੁਣ।
ਨਹੀਂ, ਹੁਣ ਰਾਤ ਨੂੰ ਹੁੰਦੇ ਆ ਡਾਕਟਰ?
ਹਾਂ।
ਉਹ ਇੱਕ ਦਿਨ ਚਾਰ ਸਟਿੱਕਰ ਲਾਉਣ ਪਿੱਛੇ ਇੰਨੀ ਉੱਥੇ ਉਹਦੀ ਸ਼ਿਕਾਇਤ, ਉਹਦੀ ਸ਼ਿਕਾਇਤ, ਉਹਦੇ ਉਹ ਦੋ ਤਿੰਨ ਬੰਦੇ ਤੁਹਾਡੇ ਬੜੇ ਮਾੜੇ ਆ, ਉਹਨਾਂ ਨੂੰ ਕੱਢ ਦਿਓ ਉਰੇ ਤੋਂ।
ਹਾਂਜੀ, ਹੁੰਦੇ ਆ।
ਡਾਕਟਰ ਸਾਹਿਬ, ਦੋ ਤਿੰਨ ਬੰਦੇ ਬੜੇ ਮਾੜੇ ਆ ਸਾਡੇ।
ਦੋ ਤਿੰਨ ਵਾਰੀ ਸਰ ਜੀ ਅਸੀਂ ਮੁੜ ਕੇ ਗਏ ਆ। ਮੇਰੇ ਘਰਦਿਆਂ ਨੂੰ ਦਰਦ ਹੋ ਰਿਹਾ ਸੀ, ਮੈਂ ਲੈ ਕੇ ਆਇਆ, ਉਰੇ ਕੋਈ ਡਾਕਟਰ ਨਹੀਂ ਸੀ ਜੀ।
ਆ ਜਾ, ਆ ਜਾ ਕਰਾਂ।
ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ।
ਮੈਂ ਉਹਨਾਂ ਨੂੰ ਲੈ ਕੇ ਗਿਆ ਵਾਪਸ, ਐਮਰਜੈਂਸੀ ਚੋਂ ਪੁੱਛਿਆ, ਉਹ ਕਹਿੰਦੇ ਅਸੀਂ ਬਿਨਾਂ ਉਹਨਾਂ ਦੇ ਡਾਕਟਰਾਂ ਦੇ ਹੋਣ ਤੋਂ ਵੀ ਲਿਖਣ ਤੋਂ ਨਹੀਂ ਲਾ ਸਕਦੇ ਕੋਈ ਪ੍ਰੈਗਨੈਂਟ ਲੇਡੀ ਨੂੰ ਕੋਈ ਇੰਜੈਕਸ਼ਨ ਵਗੈਰਾ। ਤੇ ਫਿਰ ਇੱਥੇ ਕੋਈ ਹੈ ਨਹੀਂ ਸੀ, ਸਾਨੂੰ ਪ੍ਰਾਈਵੇਟ ਹਸਪੀਟਲਾਂ 'ਚ ਜਾਣਾ
ਨਹੀਂ ਨਹੀਂ, ਹੁਣ ਤੁਹਾਡੇ ਕੋਲ ਰਾਤ ਨੂੰ ਡਾਕਟਰ ਦਾ ਮੈਡੀਕਲ ਅਫਸਰ
ਜੀ, ਸਾਰੀ ਸੰਗਤ ਨੂੰ ਪਟਿਆਲੇ ਜਾਣਾ ਪੈ ਰਿਹਾ, ਬੜੀ
ਪੈਂਦਾ।
ਤੁਸੀਂ ਨਾ ਇੱਕ ਕੰਮ ਕਰੋ, ਇੱਕ ਕੰਮ ਕਰੋ, ਇਹ ਕੋਈ ਹੈਲਪ, ਇੱਕ ਮਿੰਟ, ਇੱਕ ਮਿੰਟ, ਕੋਈ
ਮੁਸ਼ਕਲ ਹੈ। ਪੰਜ ਸੱਤ ਤਾਂ ਐਕਸੀਡੈਂਟ ਹੋ ਗਏ ਜੀ, ਕਿਉਂ ਨਸ਼ੇ ਤੇ ਡਾਊਨ ਹੁੰਦਾ ਕਿਤੇ।
ਆ ਟੋਕਨ ਸਾਰੇ ਲੱਗੇ ਹੋਏ ਪਰ ਚੱਲਦਾ ਕੋਈ ਨਹੀਂ।
ਹਾਂ, ਇਹ ਡਾਕਟਰ ਸਾਹਿਬ ਚੱਲਦੇ ਕਰੋ ਸਾਰੇ ਜੀ। ਇਹ ਵਾਲੇ ਨਾ ਇਹਨਾਂ ਨੂੰ ਚਲਾਓ, ਇਹਨਾਂ ਨੂੰ ਸਾਰਿਆਂ ਨੂੰ ਚਲਾਓ, ਇਹਨਾਂ ਨੂੰ ਕੁਝ ਵੀ ਨਹੀਂ। ਇਹ ਇੱਕ ਮਿੰਟ ਹੈ। ਚਲੋ, ਇਹਨਾਂ ਨੇ ਵਧੀਆ ਕੀਤਾ, ਅੰਦਰ ਲੇਡੀਜ਼ ਬੈਠੀਆਂ ਹੈਗੀਆਂ। ਹਾਂਜੀ ਡਾਕਟਰ ਸਾਹਿਬ, ਗੁੱਡ ਯੰਗ ਡਾਕਟਰ। ਹਾਂਜੀ ਹਾਂਜੀ, ਚਲੋ, you are enjoying your work? ਕਿੰਨੇ ਪੇਸ਼ੈਂਟ ਦੇਖਦੇ ਹੋ ਰੋਜ਼?
Sir, on an average 60 patients in.
Okay, ਤੇ ਤੁਹਾਡੇ ਕੋਲ ਲੇਡੀ ਮੈਡੀਕਲ ਅਫਸਰ ਹੈਗੇ ਆ?
ਸਰ, ਇੱਕ ਹੀ ਹੈਗੇ ਆ।
ਤੁਸੀਂ you are also doctor?
Sir, ਇੱਕ ਹੀ ਹੈਗੇ ਐਮਬੀਬੀਐਸ, ਨਾਲ ਹੈਲਪ ਲਈ ਲਗਾਇਆ ਹੋਇਆ ਸਰ, ਨਾਲ ਲਗਾਇਆ ਹੋਇਆ।
ਅੱਛਾ, ਹਾਂਜੀ, ਨਹੀਂ, ਬਹੁਤ ਅੱਛਾ ਹੈ। ਉਹਨਾਂ ਦੇ ਨੰਬਰ ਦੇਖੋ, ਇਹਨਾਂ ਕੋਲ ਰਸ਼, ਇਹਨਾਂ ਦੇ ਨਾਲ ਲਗਾਓ।
ਹਾਂਜੀ,
ਤੁਸੀਂ ਨਾ ਇੰਡੀਪੈਂਡੈਂਟਲੀ ਦੇਖਣੇ ਸ਼ੁਰੂ ਕਰੋ, ਫਿਰ ਇਹਨਾਂ ਨੂੰ ਦਿਖਾਓ ਅੱਗੇ ਜਾ ਕੇ, ਤਾਂ ਕਿ ਇਹਨਾਂ ਦਾ ਟਾਈਮ ਬਚੇ। ਉਹ ਇਹਨਾਂ ਨੂੰ ਨਰਸਿੰਗ ਸਟੂਡੈਂਟ ਦਿਓ ਜੀ। ਮਤਲਬ ਤੁਹਾਡੇ ਨਰਸਿੰਗ ਸਟੂਡੈਂਟ ਵਾਲਿਆਂ ਕੋਲੇ ਚੋਇਸ ਨਹੀਂ ਹੈ ਜੀ, ਉਹਨਾਂ ਨੂੰ ਕਹੋ ਭਾਜੋ ਫਿਰ ਅਸੀਂ ਮਤਲਬ
ਠੀਕ ਹੈ ਸਰ। ਠੀਕ ਹੈ।
ਹੋਰ ਕੋਈ ਹੋਰ ਵਾਧੂ ਬਣਾਉਣ ਨੂੰ ਫਿਰਦੇ ਨੇ, ਹੋਰ ਨੂੰ ਕਿਸੇ ਨੂੰ ਇੰਪਲੀਮੈਂਟ
ਮਤਲਬ ਡੇਲੀ ਆਣੇ ਉਹਨਾਂ ਦੇ, ਸਾਰਿਆਂ ਦੇ ਐਗਜ਼ਾਮ ਇਕੱਠੇ ਨਹੀਂ ਹੁੰਦੇ ਜੀ, ਮਤਲਬ ਸਾਰਿਆਂ ਦੇ ਐਗਜ਼ਾਮ ਇਕੱਠੇ ਨਹੀਂ ਹੁੰਦੇ।
ਸਰ, ਮੈਂ ਅੱਜ ਹੀ ਕੰਟੈਕਟ ਕਰਦਾ।
ਚਾਹੇ ਫਸਟ ਈਅਰ ਦੇ ਸਟੂਡੈਂਟਸ ਆਣਗੇ, ਕੁਛ ਤਾਂ ਕਰਨਗੇ, ਲੋਕਾਂ ਨੂੰ ਗਾਈਡ ਕਰਨਗੇ, ਕੁਛ ਕਰਨਗੇ, ਉਹਨਾਂ ਨਾਲੇ ਸਿੱਖਣਗੇ ਬੱਚੇ ਉਹਨਾਂ ਕੋਲੋਂ ਮਤਲਬ।
ਅੱਜ ਹੀ ਸਰ ਕੰਟੈਕਟ ਕਰਦਾ।
ਠੀਕ ਹੈ ਡਾਕਟਰ ਸਾਹਿਬ, ਬਹੁਤ ਅੱਛਾ ਜੀ, ਕੈਰੀ ਔਨ, ਵੈਰੀ ਗੁੱਡ।
ਕਿਹੜੇ ਨੇ ਆਪਣੇ ਇੱਥੇ
ਅੱਛੀ ਰਿਪੋਰਟ ਹੈ ਤੁਹਾਡੀ। ਪਟਿਆਲੇ ਨੂੰ ਬਿਲੋਂਗ ਕਰਦੇ ਹੋ?
ਅਟੈਚ
ਪਾਤੜਾਂ ਨੂੰ? ਤੁਸੀਂ ਪਾਤੜਾਂ ਜਾਣਾ ਚਾਹੁੰਦੇ ਸੀ?
ਪਾਤੜਾਂ ਤੋਂ ਗੁਰੂ ਗੋਬਿੰਦ ਸਿੰਘ ਸਰ, ਗੁਰੂ ਗੋਬਿੰਦ ਸਿੰਘ ਦੇ ਬੱਚੇ ਆਉਂਦੇ ਨੇ ਕਿ ਨਹੀਂ ਆਉਂਦੇ?
ਆਈ ਨੋ। ਕਿੰਨੀ ਕਿੰਨੀ ਦੇਰ ਦੀ ਹੈ ਤੁਹਾਡੀ? ਉਸ ਤੋਂ ਬਾਅਦ ਵੀ ਇੱਥੇ ਰਹਿਣਾ ਜੀ?
ਉਹ ਕਦੇ
ਠੀਕ ਹੈ ਜੀ, ਇੱਥੋਂ ਐਸਐਮਓ ਬਣ ਕੇ ਜਾਣਾ ਜੀ। ਕਰਨੀਆਂ ਜੇ ਅਸੀਂ ਨਾਈਟ ਡਿਊਟੀ ਵੀ ਲਾਵਾਂਗੇ ਤਾਂ ਕਰਨੀ ਪਏਗੀ ਉਹਨਾਂ ਨੂੰ, ਠੀਕ ਹੈ।
ਠੀਕ ਹੈ ਸਰ, ਅੱਜ ਮੈਂ ਕਰ ਲੈਂਦਾ ਸਰ, ਗੱਲ ਕਰ ਲੈਂਦਾ ਕੰਟੈਕਟ।
ਇਹ ਕੋਈ ਚੋਇਸ ਨਹੀਂ ਹੈ। ਸਾਡੇ ਸਿਰ ਤੇ ਕਾਲਜ ਚੱਲਦੇ ਆ ਉਹਨਾਂ ਦੇ, ਆਪਾਂ ਉਹਨਾਂ ਤੋਂ ਕੀ ਲੈਣਾ ਜੀ। ਚਲੋ, ਇਹ ਵਧੀਆ ਚੇਤਨ ਜੀ ਵੀ ਉਹਨਾਂ ਨੇ ਬਿਠਾਏ ਹੋਏ ਨਾ ਲੋਕ।
ਆ ਬੈਠਣ ਦਾ ਹੋਵੇ ਨਾ ਜੀ, ਥੋੜਾ ਮਸਲਾ ਹੱਲ ਹੋ ਜਾਂਦਾ।
ਹਾਂ ਹਾਂ, ਨਹੀਂ ਬੈਠੇ ਹੋਏ ਆ, ਬੈਠੇ ਹੋਏ ਆ, ਠੀਕ ਹੈ।
ਬਸ ਆਹੀ ਪ੍ਰੋਬਲਮ ਹੈ।
ਆਹ ਚੱਲਦੇ ਕਰੋ। ਇਹਦਾ ਦੇਖੋ, ਇਹ ਤਾਰ ਹੀ ਕੱਢੀ ਹੋਈ ਹੈ ਇਹਦੀ। ਇਹ ਚੱਲਦੇ ਕਰੋ ਇਹਨਾਂ ਨੂੰ ਜੀ,
ਠੀਕ ਹੈ ਸਰ।
ਇੱਕ ਟੋਕਨ ਮਲ ਕੇ ਦਈ ਜਾਓ, ਉਹੀ ਟੋਕਨ ਨੰਬਰ ਉਹ ਉਹਨਾਂ ਨੇ ਪ੍ਰੈਸ ਕੀਤਾ ਨਾਲ ਦੇ ਨਾਲ।
ਚੱਲਦੇ ਕਰਾਓ। ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਸਮਾਣੇ ਦੇ ਸਿਵਲ ਹਸਪੀਟਲ, ਮੇਰਾ ਭਰਾ ਮੇਰੇ ਨਾਲ ਹੈ ਜੀ, ਚੇਤਨ ਜੌੜਾ ਮਾਜਰਾ ਜੀ, ਲੋਕਲ ਐਮਐਲਏ, ਔਰ ਹਰਪਿੰਦਰ ਸਿੰਘ ਸਾਡੇ ਐਸਐਮਓ ਆ। ਮੈਂ ਅੱਜ ਅਚਨਚੇਤ ਚੱਕ ਜਿਹੜਾ ਦਾ ਨਿਰੀਖਣ ਕੀਤਾ ਜੀ। ਅਚਨਚੇਤ ਦੌਰਾ ਸੀ ਮੇਰਾ, ਔਰ ਲੇਕਿਨ ਮੈਨੂੰ ਬੜੀ ਖੁਸ਼ੀ ਹੈ ਜੀ, ਇੱਥੇ ਹੁਣ 700 800 ਪੇਸ਼ੈਂਟ ਰੋਜ਼ ਆਉਂਦੇ ਆ ਔਰ ਉਹਨਾਂ ਨੂੰ ਦਵਾਈ ਮਿਲ ਰਹੀ ਆ, ਔਰ ਸਪੈਸ਼ਲਿਸਟ ਬਾਕੀ ਸਾਰੇ ਜੁਆਇਨ ਕਰ ਗਏ ਆ। ਉਹਦੇ ਨਾਲ ਸਿਰਫ ਸਾਡੇ ਕੋਲ ਇੱਕ ਸਰਜਨ ਨਹੀਂ ਹੈ, ਉਹ ਵੀ ਮੈਂ ਆਉਣ ਵਾਲੇ ਦਿਨਾਂ 'ਚ ਮੈਨੂੰ ਉਮੀਦ ਹੈ ਕਿ ਕੋਈ ਨਾ ਕੋਈ ਸਰਜਨ ਜਿਹੜਾ ਹੈਗਾ ਉਹ ਭੇਜ ਦਾਂਗੇ ਅਸੀਂ। ਲੋਕਾਂ ਨੂੰ ਸੁਵਿਧਾ ਮਿਲ ਰਹੀ ਹੈ ਔਰ ਦਵਾਈਆਂ ਸਾਰੀਆਂ ਮਿਲ ਰਹੀਆਂ ਹੈਗੀਆਂ।
ਕਿਉਂਕਿ ਹੁਣ ਦਵਾਈਆਂ ਵੀ ਮਿਲਦੀਆਂ, ਟੈਸਟ ਵੀ ਹੁੰਦੇ ਆ, ਰਸ਼ ਬਹੁਤ ਹੋ ਗਿਆ। ਜਿਹੜਾ ਮੈਡੀਕਲ ਦਾ ਸਪੈਸ਼ਲਿਸਟ ਹੈ ਸਾਡਾ, ਚਾਹੇ ਗਾਇਨੀ ਦੇ ਆ, ਪੀਡੀਆਟ੍ਰਿਕਸ ਦੇ ਆ, ਹੱਡੀਆਂ ਦੇ ਆ, ਮਤਲਬ ਉਹ 100 100 125 ਪੇਸ਼ੈਂਟ ਰੋਜ਼ ਦੇਖਦੇ ਆ ਜੀ। ਉਹਦੇ ਕਰਕੇ ਰਸ਼ ਹੈ। ਉਹਦੇ ਵਾਸਤੇ ਉਹਨਾਂ ਨੂੰ ਮੈਂ ਦੋ ਤਿੰਨ ਸੁਜੈਸ਼ਨ ਦਿੱਤੀਆਂ। ਇੱਕ ਤਾਂ ਇਹਨਾਂ ਦੇ ਜਿਹੜੇ ਟੋਕਨ ਸਿਸਟਮ ਹੈ, ਉਹ ਕੰਮ ਨਹੀਂ ਕਰ ਰਿਹਾ ਸੀਗਾ, ਉਹ ਟੋਕਨ ਸਿਸਟਮ ਕੰਮ ਕਰਨਾ ਚਾਹੀਦਾ। ਲੋਕਾਂ ਦੇ ਬਹਿਣ ਦੀ ਸੁਵਿਧਾ ਹੋਣੀ ਚਾਹੀਦੀ ਆ, ਪੀਣ ਲਈ ਸਾਫ਼ ਪਾਣੀ, ਸਾਫ਼ ਟਾਇਲਟਸ, ਇਹ ਸਾਰੀਆਂ ਸੁਵਿਧਾਵਾਂ ਹੋਣੀਆਂ ਚਾਹੀਦੀਆਂ। ਇਹਦੇ ਨਾਲ ਨਾਲ ਜਿਹੜੇ ਨਰਸਿੰਗ ਸਟੂਡੈਂਟਸ ਹੈ, ਉਹਨਾਂ ਦਾ ਬਿਹਤਰ ਇਸਤੇਮਾਲ ਕਰਕੇ ਵੀ ਜਿਹੜੇ ਡਾਕਟਰ ਜਿੱਥੇ ਜਿੱਥੇ ਰਸ਼ ਹੈਗਾ, ਉੱਥੇ ਨਰਸਿੰਗ ਸਟੂਡੈਂਟ ਚਾਹੀਦੇ ਆ। ਓਪੀਡੀ ਤੋਂ ਲੈ ਕੇ ਜਿੱਥੇ ਉਹਨਾਂ ਨੇ ਅੱਗੇ ਡਾਕਟਰ ਕੋਲ ਜਾਣਾ, ਉਹਨੂੰ ਗਾਈਡ ਕਰਨਾ, ਫਿਰ ਡਾਕਟਰ ਦੀ ਅਸਿਸਟ ਕਰਨਾ, ਉਹਨੂੰ ਅਸਿਸਟ ਕਰਨ ਲਈ ਚਾਰ ਪੰਜ ਬੰਦੇ ਹੋਣੇ ਚਾਹੀਦੇ ਆ, ਤਾਂ ਕਿ ਡਾਕਟਰ ਦੀ ਸਪੀਡ ਜਿਹੜੀ ਡਬਲ ਹੋ ਜਾਏ। ਤੇ ਅਸੀਂ ਲੋਕਾਂ ਨੂੰ ਬਿਲਕੁਲ ਜਿਹੜੀ ਹੈਗੀ ਆ, ਜਿਹੜੀ ਪਹਿਲਾਂ ਨਾਲੋਂ ਸੁਵਿਧਾਵਾਂ ਹੋਰ ਬਿਹਤਰ ਦੇਵਾਂਗੇ। ਡਾਕਟਰ ਅਸੀਂ ਭੇਜਤੇ ਆ, ਡਾਕਟਰ ਹੁਣ 6 ਹੈਗੇ ਆ ਇੱਥੇ। ਹੁਣ ਇਹ ਨਹੀਂ ਹੁੰਦਾ ਵੀ ਰਾਤ ਨੂੰ ਵੀ ਡਾਕਟਰ ਹੁੰਦਾ, ਇਹ ਨਹੀਂ ਵੀ ਡਾਕਟਰ ਨਹੀਂ ਹੁੰਦਾ। ਹੁਣ ਨਰਸਾਂ ਦੀ ਕਮੀ ਆ ਜੀ, ਨਰਸਾਂ ਵੀ ਉਹਨਾਂ ਦੀ ਸਿਲੈਕਸ਼ਨ ਹੋ ਗਈ ਆ। ਜਿੱਦਣ ਮਾਡਲ ਕੋਡ ਖਤਮ ਹੋਇਆ, ਉਸ ਤੋਂ ਬਾਅਦ ਨਰਸਸ ਵੀ ਭੇਜਾਂਗੇ ਔਰ ਹੋਰ ਬਾਕੀ ਦੇ ਸਪੈਸ਼ਲਿਸਟ, ਹੋਰ ਡਾਕਟਰ ਵੀ ਭੇਜਾਂਗੇ। ਤੇ ਮੈਂ ਸਮਾਣੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਚੇਤਨ ਜੀ ਹਮੇਸ਼ਾ ਜਿਹੜੇ ਹੈਗੇ ਆ ਚਿੰਤਤ ਰਹਿੰਦੇ ਆ ਇਹਦੇ ਬਾਰੇ, ਮੇਰੇ ਨਾਲ ਗੱਲਬਾਤ ਕਰਦੇ ਰਹਿੰਦੇ ਆ, ਤੇ ਅਸੀਂ ਬਹੁਤ ਬਿਹਤਰ ਜਿਹੜੀਆਂ ਹੋਰ ਮੈਡੀਕਲ ਸਟਾਫ ਭੇਜਾਂਗੇ, ਹੋਰ ਦਵਾਈਆਂ, ਸਾਰਾ ਬੰਦੋਬਸਤ ਹੋਰ ਭੇਜਾਂਗੇ। ਤੇ ਇਹਦੇ ਨਾਲ ਨਾਲ ਸਾਰੇ ਪਰਿਵਾਰਾਂ ਨੂੰ ਜਿਹੜਾ ਹੈਗਾ ਉਹ 10 ਲੱਖ ਦਾ ਬੀਮਾ ਵੀ ਅਗਲੇ ਮਹੀਨੇ ਮਿਲ ਜਾਏਗਾ ਜੀ। ਬਹੁਤ ਬਹੁਤ ਧੰਨਵਾਦ।